ਵਾੜੀ ਘਟਨਾ ਨੰਨਨ ਜੋਗ ਆ ਬੇਸਰਾ ਜੁਨior ਜਿਹੜੀ ਸ਼ਾਪ ਆ ਲੇਕਿਨ ਨਾਮੀ ਪਰਿਵਾਰ ਆ ਕਾਰੋਬਾਰੀ ਪਰਿਵਾਰ ਆ ਔਰ ਉਹਨਾਂ ਦੇ ਉੱਤੇ ਇੱਕ ਬਾਈਕ ਤੇ ਆਉਂਦੇ ਨੇ ਮੁੰਡੇ ਉੱਤੇ ਤਾੜ ਤਾੜ ਗੋਲੀਆਂ ਚਲਾ ਕੇ ਚਲ ਜਾਂਦੇ ਆ ਪਿਛਲੇ ਦਿਨੀ ਇਹਨਾਂ ਨੂੰ ਥਰੈਡ ਕਾਲਸ ਵੀ ਆਉਂਦੀਆਂ ਇਹਨਾਂ ਵੱਲੋਂ ਮਾਨ ਜੋਗ ਐਸਐਸਪੀ ਬਟਾਲਾ ਨੂੰ ਮਿਲ ਕੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਕੰਪਲੀਟ ਦਿੱਤੀ ਹੋਈ ਸੀ ਔਰ ਕਿਤੇ ਨਾ ਕਿਤੇ ਉਹਨਾਂ ਨੇ ਕੰਪਲੇਨਟ ਥਾਣੇ ਘੱਲ ਦਿੱਤੀ ਖਾਣੇ ਦਾ ਘੁੱਲੇ ਰਵਈਏ ਕਾਰਨ ਨਾ ਇਨਵੈਸਟੀਗੇਟ ਕਰਨ ਕਰਨਾ ਸਾਰਾ ਕੁਝ ਹੋਇਆ ਅੱਜ ਮੈਂ ਸਾਨੂੰ ਨਾ ਵੀ ਸ਼੍ਰੀ ਹਰਗਮਿੰਦਪੁਰ ਪੁਲਿਸ ਜਿਹੜੀ ਆ ਆਸ ਕਰਕੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਨਕਾਮ ਰਹੀ ਇੱਕ ਗੱਲ ਦੇ ਵਿੱਚ ਜੇ ਕੋ ਗੈਂਗਸਟਰ ਚੈਲੰਜ ਕਰਕੇ ਆਉਂਦਾ ਤੇ ਗੋਲੀਆਂ ਮਾਰ ਕੇ ਚਲਾ ਜਾਂਦਾ ਤੇ ਸਾਡੀ ਪੁਲਿਸ ਕੀ ਕਰਦੀ ਹੈ ਜੀ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਇਨਫੋਰਮ ਕੀਤਾ ਹੋਇਆ ਜਿਨ੍ਹਾਂ ਨੂੰ ਸਾਰੀ ਗੱਲ ਦਾ ਪਤਾ ਹੋਇਆ ਸਾਨੂੰ ਵਿਸ਼ਵਾਸ ਅੱਜ ਦੁਆਇ ਡੀਐਸਪੀ ਸਾਡੇ ਸ਼੍ਰੀ ਹਰਗਮਿੰਦਪੁਰ ਕੱਕੜ ਜੀ ਹੋਣਾ ਨੇ ਉਹ ਦੋ ਚਾਰ ਦਿਨਾਂ ਦੇ ਵਿੱਚ ਬੰਦੇ ਟਰੇਸ ਕਰ ਲੈਣਗੇ ਅਗਰ ਬੰਦੇ ਟਰੇਸ ਹੁੰਦੇ ਨੇ ਸਾਰੀ ਗੱਲ ਦਾ ਪਤਾ ਲੱਗਦਾ ਆ ਕਿਉਂਕਿ ਜਿਹੜੀ ਗੋਲੀ ਚੱਲੀ ਆ ਤੁਸੀਂ ਕੈਮਰੇ ਚ ਦਿਖਾਇਓ ਜਿਹੜੇ ਅੰਦਰ ਦੁਕਾਨ ਤੇ ਬੈਠੇ ਹੋਏ ਨੇ ਉਹਨਾਂ ਦੀ ਬਿਲਕੁਲ ਕੋਮ ਦੀ ਨਿਕਲੀ ਆ ਔਰ ਇਹ ਇੱਕ ਜਾਨੀ ਹਮਲਾ ਹੋਇਆ ਇੱਕ ਮਤਲਬ ਮੈਂ ਸਮਝਦਾ ਕਿ ਰੱਬ ਨੇ ਲਿਖੀ ਕਰ ਮੈਨਾਂ ਨੂੰ ਬਚਾ ਲਿਆ ਜਿਸ ਕਰਨਾ ਗੋਲੀ ਚੱਲੀ ਆ ਬਚਾ ਹੋਣਾ ਬਹੁਤ ਮੁਸ਼ਕਲ ਸੀਗਾ ਔਰ ਮੈਂ ਮਨ ਕਰਵੇਂ ਸਸਤੀ ਬਟਾਲਾ ਤੋਂ ਸਖਤ ਕਾਰਵਾਈ ਇਹਨਾਂ ਦੇ ਵਿਰੁੱਧ ਹੋਣੀ ਚਾਹੀਦੀ ਔਰ ਬੰਦੇ ਜਲਦੋ ਜਲਦ ਫੜੇ ਜਾਣੇ ਚਾਹੀਦੇ ਨੇ ਸੀਸੀਟੀਵੀ ਕੈਮਰੇ ਹਰ ਜਗ੍ਹਾ ਤੇ ਲੱਗੇ ਹੋਏ ਨੇ ਇਸ ਸ਼ਾਪ ਤੇ ਲੱਗੇ ਹੋਏ ਨੇ ਜੇ ਸੀਸੀਟੀਵੀ ਕੈਮਰੇ ਕੱਢ ਕੇ ਦੇ ਦਿੱਤੇ ਉਹਨਾਂ ਨੂੰ ਇੱਕ ਨੂੰ ਗੱਡੀਆਂ ਦਾ ਸ਼ੱਕ ਆ ਉਹ ਵੀ ਕੱਢ ਕੇ ਵੀਡੀਓ ਇਹ ਨਹੀਂ ਦੇਤੀ ਉਹਨਾਂ ਨੂੰ ਟਰੇਸ ਕਰਨਾ ਉਹਨਾਂ ਦਾ ਕੰਮ ਸ਼ਹਿਰ ਚ ਹਰ ਜਗ੍ਹਾ ਤੇ ਕੈਮਰੇ ਲੱਗੇ ਨੇ ਨਾਲੇ ਪਰਸਨਲ ਤੌਰ ਤੇ ਇਹਨਾਂ ਦੀ ਸ਼ਾਪ ਤੇ ਕੈਮਰੇ ਲੱਗੇ ਹੋਏ ਨੇ ਮਗਜ਼ਰੀ ਤੋਂ ਗੋਲੀਆਂ ਚੱਲੀਆਂ ਬੀਬੀ ਸ਼ਾਇਦ ਦੀ ਦੁਕਾਨ ਤੇ ਉਹ ਮੌਕੇ ਤੇ ਆਏ ਆ ਤੇ ਵੈਰੀਫਾਈ ਕਰ ਰਹੇ ਤੇ ਪੁੱਛ ਰਹੇ ਨੇ ਇਹਨਾਂ ਨੂੰ ਕੋਈ ਦੱਸ ਰਿਹਾ ਕੋਈ ਕਿੰਨ ਨੂੰ ਕੋਲ ਹੈ ਜੀ ਸਾਡੇ ਨਾਲ ਬਾਈ ਹੋਈ ਹੈ ਸਰਕਾਰ ਤੁਸੀਂ ਕਰ ਰਹੇ ਆ ਆਏ ਜੀ ਤੁਸੀਂ ਕਰ ਰਹੇ ਆ ਠੀਕ ਹੈ ਜੀ